ਇੱਕ ਮੁਹੱਲੇ ਵਿੱਚ ਰਾਜੂ ਨਾਮ ਦਾ ਵਿਅਕਤੀ ਰਿਹਾ ਕਰਦਾ ਸੀ। ਰਾਜੂ ਬਹੁਤ ਹੀ ਗਰੀਬ ਸੀ। ਉਹ ਹਰ ਰੋਜ਼ ਮੱਛੀਆਂ ਫੜਨ ਲਈ ਸਮੁੰਦਰ ਤੇ ਜਾਇਆ ਕਰਦਾ ਸੀ। ਇੱਕ ਵਾਰ ਉਸਨੇ ਜਾਲ ਲਗਾਇਆ, ਉਸ ਵਿੱਚ ਨੀਲੇ ਰੰਗ ਦੀ ਮੱਛੀ ਫਸ ਗਈ। ਜਦ ਰਾਜੂ ਨੇ ਉਹ ਬਾਹਰ ਕੱਢੀ ਤਾਂ ਨੀਲੀ ਮੱਛੀ ਰੋ ਕੇ ਆਖਣ ਲੱਗੀ, "ਤੂੰ ਮੈਨੂੰ ਛੱਡ ਦੇ, ਮੈਂ ਤੈਨੂੰ ਰੋਜ਼ ਮੋਤੀ ਦਿਆ ਕਰਾਂਗੀ।" ਰਾਜੂ ਦੇ ਮਨ ਵਿੱਚ ਰਹਿਮ ਆ ਗਿਆ ਤੇ ਉਸਨੇ ਨੀਲੀ ਮੱਛੀ ਨੂੰ ਛੱਡ ਦਿੱਤਾ। ਨੀਲੀ ਮੱਛੀ ਪਾਣੀ ਵਿੱਚੋਂ ਮੋਤੀ ਲਿਆ ਕੇ ਰਾਜੂ ਨੂੰ ਦੇ ਗਈ ਤੇ ਆਖ ਗਈ, "ਦੋਸਤ, ਤੂੰ ਕੱਲ੍ਹ ਨੂੰ ਮੇਰੇ ਖਾਣ ਲਈ ਕੋਈ ਚੀਜ਼ ਲਿਆਈਂ, ਮੈਂ ਫੇਰ ਮੋਤੀ ਲੈ ਕੇ ਆਵਾਂਗੀ।" ਰਾਜੂ ਮੋਤੀ ਦੇਖ ਕੇ ਬਹੁਤ ਖੁਸ਼ ਹੋਇਆ। ਜਦ ਉਸਨੇ ਮੋਤੀ ਬਾਜ਼ਾਰ ਵਿੱਚ ਵੇਚਿਆ ਤਾਂ ਰਾਜੂ ਨੂੰ ਬਹੁਤ ਸਾਰੇ ਪੈਸੇ ਮਿਲ ਗਏ। ਰਾਜੂ ਦੂਸਰੇ ਦਿਨ ਮੱਛੀ ਦੇ ਖਾਣ ਲਈ ਆਟੇ ਦੀਆਂ ਗੋਲੀਆਂ ਤੇ ਬ੍ਰੈਡ ਲੈ ਗਿਆ। ਲਿਜਾ ਕੇ ਸਮੁੰਦਰ ਵਿੱਚ ਸੁੱਟ ਦਿੱਤੇ। ਨੀਲੀ ਮੱਛੀ ਆ ਕੇ ਆਟੇ ਦੀਆਂ ਗੋਲੀਆਂ ਤੇ ਬ੍ਰੈਡ ਖਾ ਗਈ। ਫੇਰ ਸਮੁੰਦਰ ਵਿੱਚੋਂ ਇੱਕ ਮੋਤੀ ਲਿਆ ਕੇ ਰਾਜੂ ਨੂੰ ਦੇ ਗਈ। ਮੋਤੀ ਮਿਲਣ ਤੇ ਰਾਜੂ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਰਾਜੂ ਹਰ ਰੋਜ਼ ਮੱਛੀ ਦੇ ਖਾਣ ਲਈ ਭੋਜਨ ਲੈ ਕੇ ਆਉਂਦਾ ਤੇ ਮੱਛੀ ਉਸ ਨੂੰ ਮੋਤੀ ਦੇ ਦਿੰਦੀ। ਕਾਫੀ ਦਿਨ ਗੁਜ਼ਰ ਗਏ, ਇਹ ਸਿਲਸਿਲਾ ਜਾਰੀ ਰਿਹਾ। ਰਾਜੂ ਵੀ ਹੁਣ ਅਮੀਰ ਹੋਣ ਲੱਗ ਗਿਆ ਸੀ। ਉਸ ਦਾ ਲਾਲਚ ਵੀ ਵਧ ਗਿਆ ਸੀ। ਲਾਲਚ ਕਰਕੇ ਰਾਜੂ ਇੱਕ ਦਿਨ ਨੀਲੀ ਮੱਛੀ ਨੂੰ ਕਹਿਣ ਲੱਗਾ, "ਮੈਨੂੰ ਤਾਂ ਇਕੱਠੇ ਬਹੁਤ ਸਾਰੇ ਮੋਤੀ ਚਾਹੀਦੇ ਹਨ। ਮੇਰਾ ਇੱਕ ਇੱਕ ਮੋਤੀ ਨਾਲ ਨਹੀਂ ਸਰਦਾ। ਮੈਨੂੰ ਕੋਠੀ ਪਾਉਣ ਲਈ ਬਹੁਤ ਸਾਰੇ ਧਨ ਦੀ ਜ਼ਰੂਰਤ ਹੈ।" ਰਾਜੂ ਦੀ ਗੱਲ ਸੁਣ ਕੇ ਮੱਛੀ ਬੋਲੀ, "ਦੇਖ ਭਰਾਵਾ, ਲਾਲਚ ਨਹੀਂ ਕਰਨਾ ਚਾਹੀਦਾ, ਸੰਤੋਖ ਤੋਂ ਕੰਮ ਲੈ। ਮੇਰੇ ਵਿੱਚ ਇੰਨੀ ਤਾਕਤ ਨਹੀਂ ਕਿ ਮੈਂ ਇਕੱਠੇ ਮੋਤੀ ਲਿਆ ਸਕਾਂ।" ਪਰ ਰਾਜੂ ਗੁੱਸੇ ਵਿੱਚ ਬੋਲਿਆ, "ਜੇਕਰ ਤੂੰ ਮੇਰੇ ਲਈ ਇਕੱਠੇ ਬਹੁਤ ਸਾਰੇ ਮੋਤੀ ਨਾ ਲੈ ਕੇ ਆਈ ਤਾਂ ਮੈਂ ਤੈਨੂੰ ਫੇਰ ਜਾਲ ਵਿੱਚ ਫਸਾ ਲਵਾਂਗਾ।" ਮੱਛੀ ਸਮਝ ਗਈ ਕਿ ਰਾਜੂ ਹੁਣ ਲਾਲਚੀ ਹੋ ਗਿਆ ਹੈ। ਲਾਲਚੀ ਵਿਅਕਤੀ ਦਾ ਯਕੀਨ ਨਹੀਂ ਕਰਨਾ ਚਾਹੀਦਾ। ਮੱਛੀ ਨੇ ਪਾਣੀ ਵਿੱਚ ਚੁੱਭੀ ਮਾਰੀ ਤੇ ਦੁਬਾਰਾ ਬਾਹਰ ਨਾ ਆਈ। ਰਾਜੂ ਰਾਤ ਤੱਕ ਉਸ ਦਾ ਇੰਤਜ਼ਾਰ ਕਰਦਾ ਰਿਹਾ, ਪਰ ਮੱਛੀ ਪਾਣੀ ਤੋਂ ਬਾਹਰ ਨਾ ਆਈ। ਹਰ ਰੋਜ਼ ਉਸ ਦੇ ਖਾਣ ਲਈ ਭੋਜਨ ਲੈ ਕੇ ਜਾਂਦਾ, ਪਰ ਮੱਛੀ ਭੋਜਨ ਖਾਣ ਲਈ ਬਾਹਰ ਨਾ ਆਉਂਦੀ। ਆਪਣੇ ਕੀਤੇ ਇਸ ਲਾਲਚ ਤੇ ਰਾਜੂ ਬਹੁਤ ਸ਼ਰਮਿੰਦਾ ਹੋਇਆ। ਧੰਨਵਾਦ।